ਪਹਿਲਾਂ ਇਹਨਾਂ ਦੀ ਨਾ ਕੋਈ ਤੇ ਆਪਸ ਵਿੱਚ ਲੱਗਦੀ ਤੇ ਉਹ ਬਰਗਰ ਦਾ ਤੇ ਬਹਾਨਾ ਹੀ ਬਣਿਆ, ਮੁੜ ਕੇ ਫਿਰ ਇਹਨਾਂ ਦੀ ਆਪਸ ਵਿੱਚ ਉੱਥੇ ਤੇ, ਲੜਾਈ ਹੋ
ਕਿਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ?
ਆਰੋਪੀ ਹੈਗੇ ਜੀ ਕਮਲ ਕਮਲ ਬਿੱਲੇ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀ ਰੇਡ ਕੀਤੇ ਜਾ ਰਹੇ ਆ ਤੇ ਇਹ, ਮ, ਤਿੰਨ ਦੋਸ਼ੀ ਹੋਰ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਦੱਸ ਦਈਏ, ਬੀਤੇ ਦੋ ਦਿਨ ਪਹਿਲਾਂ ਇੱਕ ਲੜਾਈ ਹੁੰਦੀ ਹੈ Ludhiana ਦੇ ਸੁਭਾਸ਼ ਨਗਰ ਦੇ ਵਿੱਚ, ਕਿ ਲੜਾਈ ਝਗੜਾ ਹੁੰਦਾ ਵਾ, ਜਿੱਥੇ ਲੜਾਈ ਝਗੜਾ ਇੰਨਾ ਅ, ਖੂਨੀ ਰੂਪ ਲੈ ਲੈਂਦਾ ਹੈ, ਜਿਹਦੇ ਵਿੱਚ ਅ, ਬਰਗਰ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਵਾ। ਲੇਕਿਨ ਸੱਚਾਈ ਕੀ ਸੀਗੀ, ਭੁਪਿੰਦਰ ਸਾਡੇ ਨਾਲ ਮੌਜੂਦ ਹੈ, ਆਈਓ ਨੇ ਇਸ ਮਾਮਲੇ ਦੇ। ਸਰ, ਪੂਰਾ ਮਾਮਲਾ ਕੀ ਸੀਗਾ?
ਪਹਿਲਾਂ ਇਹਨਾਂ ਦੀ ਨਾ ਕੋਈ ਤੇ ਆਪਸ ਵਿੱਚ ਲੱਗਦੀ ਤੇ ਉਹ ਬਰਗਰ ਦਾ ਤੇ ਬਹਾਨਾ ਹੀ ਬਣਿਆ, ਮੁੜ ਕੇ ਫਿਰ ਇਹਨਾਂ ਦੀ ਆਪਸ ਵਿੱਚ ਉੱਥੇ ਤੇ, ਲੜਾਈ ਹੋ ਪਈ। ਹਾਂ, ਉਹ ਐਫ I R ਦਰਜ ਆਪਾਂ ਮ- ਕੀਤੀ ਆ ਪੱਚੀ ਇਕੱਤੀ ਇੱਕ ਚੌਵੀ ਨੂੰ।
ਪਹਿਲੇ ਕੀ ਮਾਮਲਾ ਕੀ ਸੀਗਾ? ਹਾਂ, ਅਫੈਂਸ ਕਿਹੜੇ ਕਿਹੜੇ ਲਾਏ ਨੇ?
ਹਾਂ, ਤਿੰਨ ਸੌ ਤੇਈ, ਤਿੰਨ ਸੌ ਚੌਵੀ, ਪੰਜ ਸੌ ਛੇ ਤੇ ਤਿੰਨ ਸੌ ਉਨਾਸੀ ਬੀ।
ਤਿੰਨ ਸੌ ਉਨਾਸੀ ਵੀ ਲਾਏ।
ਹਾਂਜੀ ਹਾਂਜੀ।
ਲੇਕਿਨ ਸਰ, ਪਹਿਲੇ ਕਿਸ ਤਰ੍ਹਾਂ ਵਾਕਫ ਸੀਗੀ ਇਹ?
ਹਾਂ, ਪਹਿਲਾਂ ਕੋਈ ਵਾਕ ਵੀ ਸੀ ਇਹਨਾਂ ਦੀ ਆਪਸ ਵਿੱਚ, ਪਹਿਲਾਂ ਵਾਕ ਵੀ ਸੀ ਇਹਨਾਂ ਦੀ।
ਪਹਿਲੇ ਵੀ ਇਹਨਾਂ ਦਾ ਕੋਈ ਡਿਸਟ੍ਰੀਬਿਊਟ ਹੋ ਚੁੱਕਾ?
ਹਾਂ ਹਾਂ ਹਾਂ, ਪਹਿਲਾਂ ਮੋਟਰਸਾਈਕਲ ਤੋਂ ਲੈ ਕੇ ਮਾੜੀ ਮੋਟੀ ਕੋਈ ਤਕਰਾਰ ਹੋਇਆ ਸੀ, ਉਹਦਾ ਰਾਜੀਨਾਮਾ ਹੋ ਗਿਆ ਹੈ।
ਉਹਦਾ ਰਾਜੀਨਾਮਾ ਹੋ ਗਿਆ।
ਹਾਂਜੀ।
ਮਤਲਬ ਇੱਕ ਗੇਮ ਬਣਾਈ ਗਈ ਸੀ ਕਿ ਬ- ਕਿ ਲੜਾਈ ਝਗੜਾ ਸਾਨੂੰ ਜਾਣ ਪਛਾਣ ਨਹੀਂ ਹੈਗੀ, ਇਸ ਕਰਕੇ ਲੜਾਈ ਝਗੜਾ ਹੋਇਆ।
ਹਮ, ਕ- ਰੰਜਿਸ਼ਬਾਜੀ ਤਾਂ ਪਹਿਲਾਂ ਤੋਂ ਹੀ ਇਹਨਾਂ ਦੀ। ਹਾਂ, ਪਰ ਇਹਨਾਂ ਦਾ ਉਹ ਉਹਦੇ ਸੰਬੰਧ ਵਿੱਚ ਪਹਿਲਾਂ ਹੀ ਰਾਜੀਨਾਮਾ ਹੋ ਗਿਆ ਸੀ।
ਇਹਦੇ 'ਚ ਕਿਉਂ ਕੌਣ ਕੌਣ ਆਰੋਪੀ, ਕੌਣ ਕੌਣ ਨੇ, ਕਿਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ?
ਆਰੋਪੀ ਹੈਗੇ ਜੀ ਕਮਲ ਕਮਲ ਬਿੱਲੇ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀ ਰੇਡ ਕੀਤੇ ਜਾ ਰਹੇ ਆ ਤੇ ਤਿੰਨ ਚਾਰ ਅਣਪਛਾਤੇ ਆ।
ਕਾਬਿਲ ਅਫਸਰ ਸੀਗੇ ਭੁਪਿੰਦਰ ਜੀ ਸਾਡੇ ਨਾਲ ਮੌਜੂਦ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜੋ ਇੱਕ ਅ, ਲੜਾਈ ਝਗੜਾ ਹੁੰਦਾ ਵਾ Ludhiana ਸੁਭਾਸ਼ ਨਗਰ ਦੇ ਵਿੱਚ ਇੱਕ ਬਰਗਰ ਖਾਣ ਨੂੰ ਲੈ ਕੇ, ਉਸ ਦੇ ਵਿੱਚ ਇੱਕ ਨਵਾਂ ਹੀ ਮੋੜ ਸਾਹਮਣੇ ਆ ਜਾਂਦਾ ਕਿ ਇਹ ਪਹਿਲੇ ਯਾਰ ਦੋਸਤ ਸੀਗੇ, ਯਾਰੀ ਦੋਸਤੀ ਸੀਗੀ ਤੇ ਪਹਿਲੇ ਵੀ ਇਹਨਾਂ ਦਾ ਰਾਜੀਨਾਮਾ ਹੋ ਚੁੱਕਾ ਸੀ ਮੋਟਰਸਾਈਕਲ ਦੀ ਟੱਕਰ ਤੋਂ ਬਾਅਦ। ਪੁਲਿਸ ਨੇ ਬਖੂਬੀ ਕਾਰਵਾਈ ਕੀਤੀ ਹੈ, ਜਿਸ ਨੂੰ ਗ੍ਰਿਫਤਾਰ ਕਰ ਲਿਆ, ਬਾਕੀਆਂ ਦੀ ਭਾਲ ਜਾਰੀ ਹੈ। ਕਾਬਿਲ ਅਫਸਰ ਨੇ ਸਾਡੇ Ludhiana ਪੁਲਿਸ ਦੀ ਜਿੰਨੀ ਪੁਲਿਸ ਹੈ, ਅ, ਲੇਕਿਨ ਕਾਬਲੇ ਤਾਰੀਫ ਇਸ ਕਰਕੇ ਕਵਾਂਗੇ ਕਿ ਵਾਰਦਾਤ ਤੇ ਪਹੁੰਚਦੇ ਵੀ ਮੌਕੇ ਤੇ ਤੇ ਵਾਰਦਾਤ ਨੂੰ ਸੋਲਵ ਵੀ ਕਰਦੇ ਨੇ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.